ਬਹੁਤ ਇਹਨਾਂ ਦੇਸ਼ਾਂ ਵਿੱਚ ਵੀ ਪਰੇਸ਼ਾਨ ਨੇ ਨਾ, ਉਹਨਾਂ ਨੇ ਪੀਸ ਆਫ ਮਾਈਂਡ, ਮਨ ਦੀ ਸ਼ਾਂਤੀ ਵਾਸਤੇ ਵੀ ਰਿਕੁਆਇਰਮੈਂਟ ਹੈ, ਫਰਜ਼ ਹੈ, ਜਿਹੜਾ ਨਿਭਾਇਆ ਨਹੀਂ ਤਾਂ ਦੁਖੀ ਨੇ। ਨਹੀਂ ਤੇ ਅਮਰੀਕਾ ਵਰਗੀ ਕੰਟਰੀ 'ਚ ਬੰਦਾ ਦੁਖੀ ਕਿਵੇਂ ਹੈ? ਇੱਥੇ ਵੀ ਪਰੇਸ਼ਾਨ ਕਿਵੇਂ ਹੈ? ਹੈਗੇ ਆ ਲੋਕ ਪਰੇਸ਼ਾਨ, ਇਹਨਾਂ ਦੇਸ਼ਾਂ 'ਚ ਵੀ ਲੋਕ ਦੁਖੀ ਹੈ। ਮਾਈਂਡ ਵਾਸਤੇ ਵੀ ਰਿਕੁਆਇਰਮੈਂਟ ਹੈ, ਸ਼ਰਤ ਹੈ, ਪੂਰੀ ਕਰਨੀ ਪੈਂਦੀ ਹੈ। ਸਾਡਿਆਂ ਨੇ ਕੀ ਕੀਤਾ, ਬੰਦਿਆਂ ਨੇ ਇੰਡੀਆ ਵਿੱਚ ਰਹੇ ਤੇ ਕੰਮ ਘੱਟ ਕੀਤਾ ਜਾਂ ਕੀਤਾ ਹੀ ਨਹੀਂ। ਜਦੋਂ ਇੱਥੇ ਆਏ, ਜਦੋਂ ਕਰਨ ਤੇ ਲੱਗੇ ਤੇ ਫਿਰ ਜ਼ਿਆਦਾ ਹੀ ਕਰ ਲਿਆ। ਮੈਂ ਮੁੰਡਿਆਂ ਨੂੰ ਵੇਖਦਾ ਇੰਡੀਆ ਵਿੱਚ, ਮੈਂ ਵੇਖਿਆ ਡੱਕਾ ਤੋੜ ਕੇ ਦੂਹਰਾ ਨਹੀਂ ਸੀ ਕੀਤਾ ਕਦੇ, ਪਾਣੀ ਦਾ ਗਲਾਸ ਆਪ ਨਹੀਂ ਸੀ ਪੀਤਾ ਮੁੰਡਿਆਂ ਨੇ। ਬੇਬੇ ਪਿਆਵੇ, ਚਾਹ ਪਿਆਵੇ, ਰੋਟੀ ਖਵਾਵੇ, ਉਹਨੇ ਭਾਂਡਾ ਨਹੀਂ ਸੀ ਕਦੇ ਮਾਂਜਿਆ, ਚੱਕਿਆ ਹੀ ਨਹੀਂ ਸੀ ਕਦੇ। ਤੇ ਇੱਥੇ ਉਹੀ ਮੁੰਡੇ, ਇੱਥੇ ਆ ਕੇ ਉਹੀ ਮੁੰਡੇ ਰੋਟੀ ਵੀ ਬਣਾਉਂਦੇ ਐ, ਸਬਜ਼ੀ ਵੀ ਬਣਾਉਂਦੇ ਐ, ਤੇ ਦਸ ਦਸ ਦਿਨ, ਪੰਦਰਾਂ ਪੰਦਰਾਂ ਦਿਨ ਟਰੱਕ ਤੇ ਚੜੇ ਰਹਿੰਦੇ ਐ, ਪੰਦਰਾਂ ਦਿਨਾਂ ਬਾਅਦ ਵਾਪਸ ਮੁੜਦੇ ਐ। ਜਾਂ ਕੀਤਾ ਹੀ ਨਹੀਂ ਜਾਂ ਫਿਰ ਜ਼ਿਆਦਾ ਹੀ ਕਰ ਲਿਆ। ਜਿਹੜਾ ਪੀਸ ਆਫ ਮਾਈਂਡ ਹੈ, ਮਨ ਦੀ ਸ਼ਾਂਤੀ ਹੈ, ਚੇਤਾ ਰੱਖਣਾ, ਇਹਨੂੰ ਭਜਾਉਣਾ ਵੀ ਜ਼ਰੂਰੀ ਹੈ ਤੇ ਇਹਨੂੰ ਰੈਸਟ ਕਰਾਉਣੀ ਵੀ ਜ਼ਰੂਰੀ ਹੈ। ਜਿਵੇਂ ਤੁਹਾਡੀ ਬਾਡੀ ਹੈ, ਤੁਸੀਂ ਅਠਾਰਾਂ ਘੰਟੇ, ਸੋਲਾਂ ਘੰਟੇ, ਸਤਾਰਾਂ ਘੰਟੇ ਜਾਗਦੇ ਹੈ, ਘੱਟ ਤੋਂ ਘੱਟ ਛੇ ਸੱਤ ਘੰਟੇ ਨੀਂਦ ਲੈਣੀ ਬੜੀ ਜ਼ਰੂਰੀ ਹੈ। ਤੇ ਬ੍ਰੇਨ ਨੂੰ ਵੀ ਘੱਟ ਤੋਂ ਘੱਟ ਘੱਟ ਤੋਂ ਘੱਟ ਵੀਕ ਵਿੱਚ ਇੱਕ ਦਿਨ ਰੈਸਟ ਦੇਣੀ ਬੜੀ ਜ਼ਰੂਰੀ ਹੈ। ਇੱਕ ਦਿਨ ਕੰਪਲੀਟ ਰੈਸਟ, ਕੰਪਲੀਟ। ਜਿਹੜੀ ਰਿਕੁਆਇਰਮੈਂਟ ਹੈ ਨਾ ਅੱਠ ਘੰਟੇ ਕੰਮ, ਇਹ ਬਹੁਤ ਕਮਾਲ ਦੀ ਗੱਲ ਹੈ ਵੀ ਅੱਠ ਘੰਟੇ ਕੰਮ ਕਰੋ, ਬਹੁਤ ਹੈ। ਪੰਜ ਦਿਨ ਕੰਮ ਕਰੋ, ਇਹ ਠੀਕ ਹੈ, ਤੇ ਦੋ ਦਿਨ ਰੈਸਟ ਕਰੋ। ਸਾਡੇ ਤੇ ਬੰਦੇ ਹੱਸਦੇ ਨੇ ਜਦੋਂ ਵੇਖਦੇ ਨੇ, ਆ ਗੋਰੇ ਪਾਗਲ ਹੀ ਨੇ। ਮੈਂ ਕਿਹਾ ਕੀ ਹੋਇਆ? ਕਹਿੰਦੇ ਲੈ ਕੇ ਬੇੜੀਆਂ ਤੁਰ ਪੈਂਦੇ ਨੇ, ਇਹ ਕਮਲੇ ਹੀ ਨੇ। ਉਹ ਪਤਾ ਕੀ ਹੁੰਦਾ ਹੈ ਭਰਾਵੋ, ਉਹ ਜਦੋਂ ਬ੍ਰੇਨ ਹੈ ਰਿਲੈਕਸ ਹੋ ਕੇ ਜਦੋਂ ਸੋਮਵਾਰ ਬੰਦਾ ਕੰਮ ਤੇ ਮੁੜਦਾ, ਚਾਰਜ ਹੋ ਜਾਂਦਾ ਪੂਰਾ। ਅਸੀਂ ਜੇ ਕਰਨਾ ਨਹੀਂ ਤੇ ਕਰਨਾ ਨਹੀਂ, ਜੇ ਕਰਨਾ ਤੇ ਫਿਰ ਕਮਲਿਆਂ ਵਾਂਗੂ ਹੀ ਕਰਨ ਲੱਗ ਜਾਣਾ। ਫਿਰ ਹੁਣ ਕਰੀਏ ਕੀ? ਫਿਰ ਇੰਡੀਆ ਵੀ ਘੱਲਣਾ ਕੁਛ ਨਾ ਕੁਛ, ਫਿਰ ਕੁਛ ਨਾ ਕੁਛ ਪਿੱਛੇ ਵਾਲਿਆਂ ਦੇ ਫੋਨ ਨੇ, ਉਹਦਾ ਵੀ ਮੂੰਹ ਵੇਖ, ਉਹਦਾ ਵੇਖ, ਘੱਟ ਸਰਦਾ ਨਹੀਂ, ਫਿਰ ਕਰੀਏ ਕੀ? ਸਾਡਾ ਗੁਜ਼ਾਰਾ ਨਹੀਂ ਹੁੰਦਾ, ਸਾਡੀਆਂ ਲੱਤਾਂ ਕਈ ਪਾਸੇ ਫਸੀਆਂ। ਮੈਂ ਅਰਜ਼ ਇਹ ਕਰਨੀ ਚਾਹੁੰਦਾ ਕਿ ਭਰਾਵੋ ਭੈਣੋ, ਇਹਨੂੰ ਸ਼ਾਂਤ ਰੱਖਣਾ ਪੈਣਾ। ਫਿਜ਼ੀਕਲੀ ਫਿੱਟ ਰਹਿਣ ਵਾਸਤੇ ਜਿੱਥੇ ਟਰੱਕ ਚਲਾਉਣੇ ਪੈਣਗੇ, ਉੱਥੇ ਟਰੱਕ ਦੇ ਨਾਲ ਨਾਲ ਜਿੰਮ ਰੱਖਣੀ ਪੈਣੀ ਹੈ, ਨਹੀਂ ਤੇ ਬੀਨ ਵਰਗਾ ਢਿੱਡ ਬਣ ਜਾਣਾ, ਬੀਨ ਵਰਗਾ।
ਹੁਣ ਇਹ ਕਿਤੇ ਤੁਹਾਡੇ ਹੱਸਦਿਆਂ ਦਾ ਪਤਾ ਨਹੀਂ ਲੱਗ ਹੱਸਦੇ ਆ ਕਿ ਨਹੀਂ ਹੱਸਦੇ, ਮੂੰਹ ਦੇ ਮਾਸਕ ਬੰਨੇ ਆ, ਮੈਨੂੰ ਕਿਵੇਂ ਪਤਾ ਲੱਗੇ ਵੀ ਹੱਸ ਰਹੇ ਆ, ਰਿਸਪੌਂਸ ਮਿਲਦਾ ਕਿ ਨਹੀਂ। ਹੁਣ ਮੈਂ ਅੱਗੋਂ ਹੱਸਣ ਵਾਲੀ ਗੱਲ ਕਰਦਾ, ਅੱਗੋਂ ਐ ਮੈਨੂੰ ਲੱਗਦਾ ਵੀ ਇਹ ਰੁੱਸਿਆ ਬੈਠਾ ਹੈ। ਹੁਣ ਮੈਨੂੰ ਸਮਝ ਨਹੀਂ ਆਉਂਦੀ, ਇੱਕ ਤੇ ਇਹ ਨਹੀਂ ਪਤਾ ਲੱਗਦਾ ਵੀ ਹੈ ਕਿਹੜਾ, ਵੀ ਇਹ ਕਿਹੜਾ ਇਹ, ਵੀ ਮੈਂ ਇਹ ਮੈਨੂੰ ਪਤਾ ਨਹੀਂ ਲੱਗਦਾ। ਹੁਣ ਸਮਝਦੇ ਆ ਗੱਲ ਤੁਸੀਂ, ਬੀਨ ਬੀਨ ਵਰਗਾ ਢਿੱਡ ਪਤਾ ਵੀ ਉੱਤੋਂ ਵੀ ਪਤਲਾ, ਉਹ ਇੰਨਾ ਕੁ ਜਿਹਾ ਹੀ ਵੱਧਦਾ ਵਿਚਾਲਿਓਂ ਜੇ, ਜਿੱਥੇ ਉਹਦੇ ਵੱਟ ਜਿਹਾ ਨਹੀਂ ਪੈਂਦਾ ਹੁੰਦਾ ਟਰੱਕ 'ਚ ਬਹਿ ਬਹਿ ਕੇ, ਓਨਾ ਕੁ ਥਾਂ ਵੱਧ ਜਾਂਦਾ, ਬਾਕੀ ਸਾਰਾ ਠੀਕ ਹੁੰਦਾ। ਉਹ ਸ਼ੇਪ ਵਿਗੜ ਗਈ, ਸ਼ੇਪ ਬਾਡੀ ਦੀ ਸ਼ੇਪ ਵਿਗੜ ਗਈ। ਫਿਰ ਇੰਡੀਆ ਕੱਪੜੇ ਕੁੱਪੜੇ ਆਉਂਦੇ ਆ ਇੰਡੀਆ ਤੋਂ, ਫਿਰ ਉਹ ਜਦੋਂ ਕੁੜਤਾ ਪਾਉਂਦਾ ਨਾ, ਉਹ ਹੋਰ ਹੀ ਕੁਝ ਬਣ ਜਾਂਦਾ। ਫਿਰ ਦਰਜੀ ਨੂੰ ਫੋਨ ਕਰਨਗੇ, ਗੱਲ ਬਣੀ ਨਹੀਂ, ਵੀ ਤੂੰ ਬਣਾ ਮਰ ਲੈ ਮਾੜੀ ਮੋਟੀ, ਤੂੰ ਥੋੜਾ ਜਿਹਾ ਇਹਨੂੰ ਅੰਦਰ ਨੂੰ ਕਰ ਲੈ। ਕਈ ਤੇ ਮੈਨੂੰ ਮਿਲਦੇ ਨੇ ਖਿੱਚ ਕੇ ਰੱਖਣਗੇ ਇੱਦਾਂ, ਪੰਜ ਕੁ ਮਿੰਟ ਚ ਕਹਿਣਗੇ ਚੰਗਾ ਭਾਈ ਸਾਹਿਬ ਚੱਲਦੇ ਆ, ਉਹ ਸਾਹ ਇੱਦਾਂ। ਜਦੋਂ ਕਮਰੇ ਚੋਂ ਬਾਹਰ ਨਿਕਲਣਗੇ ਫਿਰ ਛੱਡਣਗੇ, ਢਿੱਡ ਹੁਣ ਛੱਡਤਾ। ਹੈਗੇ ਕਈ ਇਹੋ ਜਿਹੇ ਵੀ, ਖਿੱਚ ਕੇ ਰੱਖੋ। ਛੱਡੋ, ਚਲੋ ਹਾਸੇ ਵਾਲੀ ਗੱਲ ਹੱਸ ਲਓ ਵਿੱਚ ਵਿੱਚ, ਪਰ ਮੈਂ ਕਹਿਣਾ ਚਾਹੁੰਦਾ ਕਿ ਸ਼ਰਤਾਂ ਹੈ ਜੀ ਬਾਡੀ ਵਾਸਤੇ, ਜੇ ਤੁਸੀਂ ਇਹ ਤੋਂ ਕੰਮ ਲੈਣਾ ਹੈ ਤੇ ਇਹਦੀ ਐਕਸਰਸਾਈਜ਼ ਜਿਮ ਕਰਨੀ ਬੜੀ ਜ਼ਰੂਰੀ ਹੈ। ਮਾਈਂਡ ਨੂੰ ਵੀ ਸ਼ਾਂਤ ਕਰਨਾ, ਅਠਾਰਾਂ ਘੰਟੇ ਕੰਮ ਕਰੋ, ਨਾ ਮਾਫ ਕਰਨਾ, ਅਠਾਰਾਂ ਘੰਟੇ ਜਾਗੋ, ਉਹਦੇ ਵਿੱਚੋਂ ਅੱਠ ਘੰਟੇ ਦਸ ਘੰਟੇ ਕੰਮ ਕਰ ਲਓ, ਦਸ ਕਰ ਲਓ। ਆਉਣ ਜਾਣ ਦਾ ਸਫ਼ਰ ਹੁੰਦਾ ਹੈ, ਛੁੱਟੀ ਮਤਲਬ ਛੁੱਟੀ, ਪਰ ਸਾਡੇ ਛੁੱਟੀ ਮਤਲਬ ਉੱਥੇ ਜਾਣਾ, ਉੱਥੇ ਜਾਣਾ, ਪੰਦਰਾਂ ਥਾਵਾਂ ਤੇ ਅਸੀਂ ਜਾਣਾ ਹੁੰਦਾ, ਵੀਕਐਂਡ ਸਾਡਾ ਇਦਾਂ ਲੰਘ ਜਾਂਦਾ, ਉਹ ਸਗੋਂ ਜ਼ਿਆਦਾ ਸਟ੍ਰੈਸ ਚ ਲੰਘ ਜਾਂਦਾ। ਤਾਂ ਮੈਂ ਅਰਜ਼ ਕਰਦਾ ਕੰਮ ਕਰੋ, ਇਹਨੂੰ ਤੁਸੀਂ ਨਾ ਬੈਲੈਂਸ ਕਰ ਲਓ। ਜਿਵੇਂ ਨਾ ਪਾਣੀ ਘੱਟ ਮਿਲੇ ਤਾਂ ਵੀ ਫਸਲ ਮਰ ਜਾਂਦੀ ਹੈ, ਤੇ ਕਈ ਵਾਰੀ ਪਾਣੀ ਜੇ ਜ਼ਿਆਦਾ ਦੇ ਦਿਓ ਤਾਂ ਵੀ ਮਰ ਜਾਂਦੀ ਹੈ। ਛੁੱਟੀ ਥੋੜੀ ਮਿਲੇ ਤਾਂ ਜ਼ਿਆਦਾ ਵੀ ਛੁੱਟੀ ਠੀਕ ਨਹੀਂ। ਆਰਾਮ ਦਾ ਸੰਬੰਧ ਹੀ ਥਕਾਵਟ ਨਾਲ ਹੈ ਨਾ, ਬੰਦਾ ਥੱਕਿਆ ਹੋਇਆ ਤੇ ਤਾਂ ਹੀ ਰੈਸਟ ਦਾ ਸੰਬੰਧ ਹੈ, ਆਰਾਮ ਦਾ ਸੰਬੰਧ ਹੀ ਤਾਂ ਹੈ। ਮਿਹਨਤ ਕਰੋ, ਕੰਮ ਕਰੋ, ਪਰ ਦੋ ਦਿਨ ਐ ਰਿਲੈਕਸ ਹੋ ਜਾਓ। ਕਦੇ ਜੇ ਤੁਸੀਂ ਕਹਿੰਦੇ ਆ ਕਿ ਅਸੀਂ ਮਨ ਹਿੱਲਿਆ ਪਿਆ, ਮਾਈਂਡ ਸਟ੍ਰੈਸ ਬੜੀ ਹੈ, ਘੱਟ ਤੋਂ ਘੱਟ ਦੋ ਤਿੰਨ ਘੰਟੇ ਜਿੱਦਣ ਛੁੱਟੀ ਰੱਖਦੇ ਆ ਤੇ ਇਕੱਲੇ ਬਹਿ ਜਾਇਆ ਕਰੋ, ਦੋ ਤਿੰਨ ਘੰਟੇ ਬਿਲਕੁਲ ਇਕੱਲਾ। ਸੌਣ ਤੋਂ ਬਾਅਦ ਉੱਠ, ਚਾਹ ਪਾਣੀ ਪੀ, ਅੱਜ ਸ਼ਨੀਵਾਰ ਹੈ, ਅੱਜ ਕੰਮ ਕੋਈ ਨਹੀਂ, ਉਹ ਦਰਖਤ ਦੇ ਥੱਲੇ ਬਹਿ ਜਾ। ਜੇ ਨੇੜੇ ਕੋਈ ਨਦੀ ਨੁਦੀ ਚੱਲਦੀ ਹੈ, ਨਦੀ ਤੇ ਦੋ ਘੰਟੇ ਤਿੰਨ ਘੰਟੇ ਬੈਠਾ ਰਹਿ। ਉਹ ਜਦੋਂ ਨਾ ਪਾਣੀ ਦੀ ਆਵਾਜ਼ ਆਉਂਦੀ ਹੈ, ਚੱਲਦੇ ਪਾਣੀ ਦੀ, ਹਵਾਵਾਂ ਦੇ ਨਾਲ ਉਹ ਜਦੋਂ ਪੱਤਿਆਂ ਵਿੱਚ ਪੱਤਿਆਂ ਹਿੱਲਦੇ ਐ, ਉਹ ਹਵਾਵਾਂ ਚੱਲਦੀਆਂ ਐ, ਉਹਦੇ ਨਾਲ ਮਾਈਂਡ ਜਿਹੜਾ ਹੈ ਨਾ, ਇਹਦੇ ਕਈ ਪਾਰਟ ਨੇ ਜਿਹੜੇ ਬੜੇ ਰਿਲੈਕਸ ਹੁੰਦੇ ਨੇ, ਚਾਰਜ ਹੁੰਦਾ ਹੈ। ਇਹ ਮੈਡੀਟੇਸ਼ਨ ਹੈ ਇੱਕ ਤਰ੍ਹਾਂ ਨਾਲ, ਲਾਈਟ ਮੈਡੀਟੇਸ਼ਨ, ਸਾਊਂਡ ਮੈਡੀਟੇਸ਼ਨ ਲੋਕ ਕਰਦੇ ਐ, ਥਾਟ ਮੈਡੀਟੇਸ਼ਨ ਕਰਦੇ ਐ, ਇੱਕ ਥਾਟ ਨੂੰ ਲੈ ਲਿਆ, ਉਹਨੂੰ ਬਾਰ-ਬਾਰ ਰਿਪੀਟ ਕਰਦੇ ਆ। ਮਾਈਂਡ ਨੂੰ ਰਿਲੈਕਸ ਕਰਨ ਵਾਸਤੇ ਤੁਸੀਂ ਸਮੁੰਦਰ ਤੇ ਬੈਠਦੇ ਹੋ, ਉਧਰੋਂ ਅੱਖਾਂ ਖੋਲ ਲਓ, ਪਾਣੀ ਜਦੋਂ ਹਿੱਲਣਾ ਹੈ, ਉਹਨੇ ਪਾਣੀ ਨੇ ਇਦਾਂ ਹਿੱਲੀ ਜਾਣਾ, ਤੁਸੀਂ ਅੱਖਾਂ ਖੋਲ ਕੇ ਪਾਣੀ ਕੰਨੀ ਵੇਖੀ ਚੱਲੋ, ਉਹਨੇ ਇਦਾਂ ਹਿੱਲਣਾ, ਉਧਰੋਂ ਉਹਦੀ ਆਵਾਜ਼ ਸੁਣਨੀ ਹੈ। ਤੇ ਇਹ ਤੁਸੀਂ ਇੱਕ ਘੰਟਾ ਪਾਣੀ ਤੇ ਤੁਸੀਂ ਬੈਠ ਕੇ ਵੇਖਣਾ, ਅਗਲੇ ਦਿਨ ਚਾਰਜ ਵੇਖਿਓ ਦਿਮਾਗ ਕਿੰਨਾ ਹੁੰਦਾ, ਇੰਨਾ ਰਿਲੈਕਸ ਹੋ ਜਾਂਦਾ। ਨਹੀਂ ਪਾਣੀ ਤੇ ਬਹਿਣ ਜੋਗੇ, ਤੁਸੀਂ ਸਨਸੈਟ ਹੋ ਰਿਹਾ ਉਦੋਂ ਵੇਖ ਲਓ, ਸੂਰਜ ਅਸਤ ਹੋ ਰਿਹਾ, ਉਹ ਉਸ ਵੇਲੇ ਇਦਾਂ ਕਿਤੇ ਦੋ ਘੰਟੇ ਇਕੱਲੇ ਜੇ ਬਹਿ ਜਾਓ, ਬਿਲਕੁਲ ਇਕੱਲਾ, ਬਿਲਕੁਲ ਇਕੱਲਾ, ਫੋਨ ਬੰਦ ਕਰ ਦਿਓ, ਇਹਨੂੰ ਬਿਲਕੁਲ ਬੰਦ ਕਰ ਦਿਓ, ਮਾਈਂਡ ਰਿਲੈਕਸ ਹੋ ਜਾਏਗਾ। ਇਹ ਨਾ ਵੇਖੋ, ਬਾਡੀ ਦੀਆਂ ਸ਼ਰਤਾਂ ਪੂਰੀਆਂ ਨਾ ਕੀਤੀਆਂ ਤੇ ਬਾਡੀ ਡਿਸਟਰਬ ਹੋ ਜਾਏਗੀ। ਘਰ ਦੀਆਂ ਕਿਸ਼ਤਾਂ ਨਾ ਭਰੀਆਂ, ਸ਼ਰਤਾਂ ਪੂਰੀਆਂ ਨਾ ਕੀਤੀਆਂ, ਰਿਸ਼ਤੇ ਨੂੰ ਟਾਈਮ ਨਾ ਦਿੱਤਾ, ਸਾਰੀਆਂ ਚੀਜ਼ਾਂ ਨੂੰ ਟਾਈਮ ਦੇਣਾ ਪੈਣਾ ਹੈ, ਨਹੀਂ ਤੇ ਸਾਰੇ ਰਿਸ਼ਤੇ ਡਿਸਟਰਬ ਹੋ ਜਾਣਗੇ। ਪਰਿਵਾਰ ਡਿਸਟਰਬ ਹੋਏਗਾ, ਬੱਚੇ ਡਿਸਟਰਬ ਹੋਣਗੇ, ਘਰ ਵਾਲੀ ਡਿਸਟਰਬ ਹੋਏਗੀ। ਬਾਡੀ ਨੂੰ ਟਾਈਮ ਨਾ ਦਿੱਤਾ, ਬਾਡੀ ਡਿਸਟਰਬ ਹੋਏਗੀ, ਤੇ ਮਾਈਂਡ ਨੂੰ ਵੀ ਟਾਈਮ ਜੇ ਨਾ ਦਿੱਤਾ ਤੇ ਤੇਰਾ ਮਾਈਂਡ ਵੀ ਡਿਸਟਰਬ ਹੋਏਗਾ। ਇਹਨੂੰ ਰਿਲੈਕਸ ਕਰੋ, ਇਹਨੂੰ ਟਾਈਮ ਦਿਓ। ਇੰਨਾ ਨਾ ਅਸੀਂ ਦੌੜੀਏ, ਥੋੜਾ ਜਿਹਾ ਟਿਕਿਆ ਕਰੀਏ। ਮੇਰੇ ਕੋਲ ਤੇ ਜਿੰਮ ਨੂੰ ਟਾਈਮ ਨਹੀਂ ਮਿਲਦਾ, ਓਬਾਮੇ ਦੀ ਸਟੇਟਮੈਂਟ ਸੀ, ਉਹ ਦੋ ਘੰਟੇ ਕਹਿੰਦਾ ਸੀ ਮੈਂ ਆਪਣੇ ਸਰੀਰ ਲਈ ਕੱਢਦਾ। ਕਿਉਂ ਬਈ ਮੁੰਡਿਓ? ਓਬਾਮਾ ਕਹਿੰਦਾ ਸੀ ਮੈਂ ਦੋ ਘੰਟੇ ਸਰੀਰ ਲਈ ਰੋਜ਼ ਕੱਢਦਾ। ਅਸੀਂ ਕਹਿੰਦੇ ਅਸੀਂ ਬੜੇ ਬਿਜੀ ਆ, ਓਬਾਮੇ ਤੋਂ ਵੀ ਬਿਜੀ ਆ, ਉਹਨੇ ਸਾਰਾ ਦੇਸ਼ ਚਲਾਉਂਦਾ ਸੀ। ਤੇ ਆਪਣੇ ਆਪ ਨੂੰ ਥੋੜਾ ਟਾਈਮ ਦਿਓ।